ਇਹ ਬਹੁਤ ਗਲਤ ਕੰਮ ਕਰ ਰਹੇ ਹੋ ਰਹੇ ਹੈ।
ਹਾਂ ਜੀ।
ਪਤਾ ਨਹੀਂ ਕਿੱਥੇ ਦੇ ਆਉਂਦਾ, ਕਿੱਥੇ ਰਹਿੰਦਾ, ਕੋਈ ਚੋਰੀਆਂ ਫੋਰੀਆਂ ਹੁੰਦੀਆਂ, ਬਹੁਤ ਗਲਤ ਕੰਮ ਹੁੰਦੇ ਆ। ਪਤਾ ਨਹੀਂ ਲੱਗਦਾ, ਵਿੱਚੇ ਬੰਦਾ ਫਿਰੀ ਜਾਂਦਾ।
ਜੀ।
ਕੁੜੀ ਦੇ ਲੰਘਦੀਆਂ ਬਹੁਤ ਇੱਥੇ ਨੂੰ, ਭੈਣ ਜੋ ਬੈਠੇ ਸੀ ਹੁੰਦਾ ਅਰੇ ਉਹ ਪੌੜੀਆਂ ਪਰ ਬੈਠਦੀਆਂ, ਸਿਗਰਟਾਂ ਪੀਂਦੀਆਂ, ਤਾਂ ਅਸੀਂ ਉਹਨਾਂ ਨੂੰ ਰੋਕਦੇ ਆ।
ਠੀਕ ਹੈ ਜੀ।
ਹੋਰ ਬਾਹਰ ਦੀਆਂ ਸਾਰੀਆਂ ਹੈ, ਬਾਹਰ ਦੀਆਂ ਹੀ।
ਬਾਹਰ।
ਪਹਾੜਿਆਂ ਪਿੱਛੇ ਮਰ ਗਏ ਲੋਕ।
ਹਾਂ।
ਪਹਾੜਿਆਂ ਪਿੱਛੇ ਵੀ ਪੀਜੀ ਸਾਡਾ ਚੜ ਗਿਆ, ਸਾਡੇ ਮਕਾਨ ਚੜ ਗਏ ਆ। ਇਹਨਾਂ ਦੇ ਭੈਣ ਦਾ ਇਹਨਾਂ ਦੇ ਉਹ ਹੁੰਦਾ, ਪਹਾੜਿਆਂ ਪਿੱਛੇ ਮਰ ਗਏ ਲੋਕ ਸਾਡੇ। ਫਿਰ ਇਹਨਾਂ ਦੇ ਪੱਲੇ ਪੱਲੇ ਦਾ ਪਹਾੜਾ ਹੀ ਰਹਿ ਗਿਆ, ਜਵਾਕ ਤਾਂ ਰਹੇ ਹੀ ਨੇ ਇਹਨਾਂ ਦੇ।
ਬਸ ਬਸ। ਚੰਡੀਗੜ੍ਹ ਯੂਨੀਵਰਸਿਟੀ ਦੇ ਨਾਮ ਨਾਲ ਇਹ ਯੂਨੀਵਰਸਿਟੀ ਜਾਣੀ ਜਾਂਦੀ ਹੈ, ਜਿੱਥੇ ਕਿ ਘੜੂਆਂ ਲੋਹੇ ਦੇ ਹਥਿਆਰਾਂ ਤੋਂ ਲੈ ਕੇ ਭਾਂਡਿਆਂ ਤੱਕ ਜਾਣਿਆ ਜਾਂਦਾ ਸੀਗਾ। ਪਰ ਅੱਜ ਘੜੂਏ ਦੇ ਵਿੱਚ ਤੁਸੀਂ ਹਾਲਤ ਦੇਖ ਸਕਦੇ ਹੋ, ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਜੋ ਹੁੱਲੜਬਾਜੀ ਮੁੰਡੇ ਕਰਦੇ ਨੇ। ਹਿਮਾਚਲ ਮਾਮੂਪੁਰ ਪਿੰਡ ਹੈ ਜਾਂ ਸੜਕ ਤੋਂ ਅਗਲੇ ਪਿੰਡ ਹੋ ਗਏ, ਨਾਈਜੀਰੀਆ ਕਹਿੰਦੇ ਆ ਜਿਨ੍ਹਾਂ ਨੂੰ, ਪਤਾ ਨਹੀਂ ਕਿਹੜੇ ਦੇਸ਼ ਤੋਂ ਆਏ ਨੇ ਉਹ। ਉਹਨਾਂ ਦੀਆਂ ਕੁੜੀਆਂ ਨੇ ਜਿਹੜੀਆਂ, ਉਹ ਇੰਨੀਆਂ ਛੋਟੀਆਂ-ਛੋਟੀਆਂ ਨੀਕਰਾਂ ਪਾ ਕੇ ਇੱਥੇ ਸੜਕ ਤੇ ਘੁੰਮਦੀਆਂ ਨੇ। ਸਾਨੂੰ ਕਿਸੇ ਦੇ ਪਹਿਰਾਵੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਪਰ ਇਹ ਪੰਜਾਬ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਸਾਡੇ ਬੱਚੇ ਉਹਨਾਂ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਕਾਪੀ ਕਰਦੇ ਨੇ। ਸਾਡੇ ਬੱਚੇ ਵੀ ਫਿਰ ਉਦਾਂ ਦਾ ਪਹਿਰਾਵਾ ਪਾਉਂਦੇ ਨੇ। ਇੱਕ ਬੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ ਇਹਨਾਂ ਦੇ ਪਹਿਰਾਵੇ ਨੂੰ ਲੈ ਕੇ। ਵਿੱਚ ਕੋਈ ਦੋ ਰਾਏ ਨਹੀਂ, ਇੱਥੇ ਬੰਦਿਆਂ ਨੂੰ, ਬਹੁਤ ਜਣਿਆਂ ਨੂੰ ਰੁਜ਼ਗਾਰ ਮਿਲਿਆ ਹੈ। ਬਹੁਤ ਕੰਮ ਦੇ ਨਾਲ ਨਾਲ ਕੀ ਜਿਹੜੀ ਸਾਡੀ ਸੱਭਿਅਤਾ ਹੈ, ਸਾਡਾ ਜਿਹੜਾ ਪਹਿਰਾਵਾ ਹੈ, ਕੰਮ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਸ ਪਹਿਰਾਵੇ ਤੋਂ ਮੁਨਕਰ ਹੋ ਜਾਂਗੇ, ਉਹ ਸਾਡੇ ਬੱਚਿਆਂ ਤੇ ਗਲਤ ਪ੍ਰਭਾਵ ਪੈਂਦਾ ਹੈ। ਮੈਂ ਵੀ ਤੁਸੀਂ ਨੇ ਪੀਜੀ ਬਣਾ ਕੇ ਇਹਨਾਂ ਬੱਚਿਆਂ ਨੂੰ ਜਿਹੜੇ ਤੁਸੀਂ ਰਹਿਣ ਵਾਸਤੇ ਇਹਨਾਂ ਨੂੰ ਰਹਿਣ ਬਸੇਰੇ ਦਿੱਤੇ ਹੋਏ ਨੇ, ਹੁਣ ਤੁਹਾਨੂੰ ਕੀ ਨੀਂਦ ਵਧੀਆ ਆਉਂਦੀ ਹੈ? ਇੰਨੇ ਵਧੀਆ ਗੱਦੇ, ਦੋ ਦੋ ਏਸੀ ਲਾ ਕੇ, ਪੈਂਹਠ ਇੰਚੀ ਦੀ ਐਲਸੀਡੀ ਲਾ ਕੇ ਤੁਹਾਨੂੰ ਨੀਂਦ ਤਾਂ ਫੇਰ ਵੀ ਨਹੀਂ ਆ ਰਹੀ। ਕਾਰਨ ਪਤਾ ਕੀ ਹੈ? ਤੁਹਾਡੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਹੋ ਗਏ। ਜੋ ਇੱਥੇ ਬੱਚਿਆਂ ਦੇ ਹਾਲਾਤ ਹੈ ਆ, ਇੱਕ ਸਰਦਾਰ ਮੁੰਡੇ ਨੂੰ ਵੀਹ ਪੱਚੀ ਮੋਨੇ ਮੁੰਡੇ ਪੈ ਗਏ। ਇਹ ਤਾਂ ਤੁਸੀਂ ਆਪਣੀਆਂ ਨਸਲਾਂ ਬਚਾਉਣੀਆਂ, ਫਿਰ ਤਾਂ ਤੁਹਾਨੂੰ ਇਹ ਪੀਜੀ ਪੂਜੀਆਂ ਤੋਂ ਉੱਪਰ ਉੱਠ ਕੇ ਇਹ ਜਿਹੜੀ ਚੀਜ਼ ਹੈ ਸੋਚਣੀ ਪੈਣੀ ਹੈ, ਕਿਉਂਕਿ ਤੁਸੀਂ ਅੰਦਰ ਦੀ ਇੱਕ ਸੁੱਚ ਬੰਦ ਕਰੀ ਹੋਈ ਹੈ। ਸੁੱਚ ਕਿਹੜੀ ਹੈ? ਗੁਰਬਾਣੀ ਵਾਲੀ ਸੁੱਚ। ਜਿੱਦਣ ਉਹ ਗੁਰਬਾ- ਗੁਰਬਾਣੀ ਦੀ ਸੁੱਚ ਤੁਸੀਂ ਔਨ ਕਰ ਲਈ ਤਾਂ ਤੁਹਾਨੂੰ ਯਕੀਨਨ ਤੌਰ ਤੇ ਫਿਰ ਆਸ-ਪਾਸ ਦੀ ਸ੍ਰਿਸ਼ਟੀ ਦਾ, ਆਸ-ਪਾਸ ਦੇ ਆਲੇ ਦੁਆਲੇ ਦਾ, ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਵੱਡਾ ਗੁਣੀ ਗਿਆਨੀ ਹੈ, ਨਹੀਂ ਹੈਗਾ, ਮੈਂ ਸ਼ਾਇਦ ਤੁਹਾਡੇ ਨਾਲੋਂ ਵੀ ਵੱਡਾ ਪਾਪੀ ਹੋਊਂਗਾ, ਪਰ ਗੱਲ ਤਾਂ ਇਹ ਹੈ ਭਰਾਵੋ ਵੀ ਜੇ ਆਪਾਂ ਪੰਜਾਬ ਦੀ ਗੱਲ, ਆਪਣੇ ਪੰਜਾਬ ਦੇ ਪਹਿਰਾਵੇ ਦੀ ਗੱਲ, ਜਿਵੇਂ ਹੁਣ ਇੱਧਰਲੇ ਬਾਹਰਲੇ ਸਟੇਟਾਂ ਤੋਂ ਆ ਕੇ ਬੱਚੇ ਇੱਥੇ ਆ ਕੇ ਉਹ ਕਰ ਰਹੇ ਨੇ, ਰਾਤ ਨੂੰ ਇਹਨਾਂ ਦੀ ਕੋਈ ਪੁੱਛ-ਗਿੱਛ ਨਹੀਂ, ਕੋਈ ਇਹਨਾਂ ਨੂੰ ਆ ਕੇ ਐ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਰਾਤ ਨੂੰ ਕਿਉਂ ਫਿਰਦੇ ਹੋ। ਜਿਨ੍ਹਾਂ ਨੇ ਪੀਜੀ ਦੇਤਾ ਉਹਨਾਂ ਨੂੰ ਤਾਂ ਇਹ ਹੈ ਵੀ ਬੱਚਿਆਂ ਨੇ ਸਾਨੂੰ ਪਤਾ ਜੀ, ਸਾਨੂੰ ਤਾਂ ਕਿਰਾਇਆ ਟਾਈਮ ਨਾਲ ਮਿਲ ਜਾਂਦਾ ਹੈ। ਸੋ ਭਰਾਵੋ, ਕੋਈ ਪਿੰਡ ਹੁੰਦਾ ਸੀਗਾ, ਪਿੰਡ ਦੇ ਵਿੱਚ ਕੋਈ ਬੰਦਾ ਸ਼ਹਿਰ ਦਾ ਆਉਂਦਾ ਹੁੰਦਾ ਸੀ ਨਾ, ਉਹਨੂੰ ਪਤਾ ਲੱਗਦਾ ਹੁੰਦਾ ਸੀਗਾ ਵੀ ਹਾਂ ਵੀ ਭਾਈ ਇਹ ਫਲਾਣਾ ਬੰਦਾ ਫਲਾਣੇ ਦੇ ਘਰੇ ਆਇਆ, ਪਿਛਲੇ ਪੰਦਰਾਂ ਦਿਨਾਂ ਤੋਂ ਰਹਿ ਰਿਹਾ। ਘੜੂਆਂ, ਮਾਮੂਪੁਰ, ਭਾਗੋ ਮਾਜਰਾ, ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਕੁ ਬੰਦੇ ਆ ਜਿਹੜੇ ਤੁਹਾਡੇ ਪਿੰਡ 'ਚ ਰਹਿ ਰਹੇ ਆ? ਮੇਰੀ ਹੱਥ ਬੰਨ੍ਹ ਕੇ ਭਰਾਵੋ ਇਹੀ ਬੇਨਤੀ ਹੈ ਵੀ ਤੁਸੀਂ ਆਪਣੇ ਪੈਸੇ ਦੇ ਨਾਲ ਨਾਲ ਕਿਤੇ ਜੇ ਇਹ ਚੀਜ਼ਾਂ ਕੰਨੀ ਨਾ ਧਿਆਨ ਦਿੱਤਾ ਤਾਂ ਤੁਹਾਡੇ ਕੋਲ ਕੋਈ ਬਾਹਲਾ ਸਮਾਂ ਨਹੀਂ ਹੈਗਾ, ਉਹ ਦਿਨ ਦੂਰ ਨਹੀਂ ਹੈਗਾ ਜਦੋਂ ਤੁਹਾਡੇ ਇੱਕ ਇੱਕ ਬੱਚੇ ਆ ਜਿਹੜੇ ਉਹਨਾਂ ਦੀਆਂ ਨਸਲਾਂ ਖਰਾਬ ਹੁੰਦੇ ਤੁਸੀਂ ਆਪਣੇ ਅੱਖੀਂ ਦੇਖੋਗੇ। ਜਿਹੜੀਆਂ ਕਪਲ ਵੀਡੀਓ ਬਣਾਉਂਦੇ ਨੇ ਜਾਂ ਕੋਈ ਹੋਰ ਵੀਡੀਓ ਬਣਾਉਂਦਾ, ਉਹਨੂੰ ਕਹਿੰਦਾ ਅਗਲਾ ਕਹਿੰਦਾ ਯਾਰ ਇਹ ਤਾਂ ਬੜਾ ਨਜ਼ਾਰੇਦਾਰ ਹੈ ਯਾਰ, ਦਿਲ ਖੁਸ਼ ਹੈ, ਬਹੁਤ ਵਧੀਆ ਗੱਲ ਹੈ, ਮਨ ਖੁਸ਼ ਕਰਤਾ ਯਾਰ, ਆਹ ਜੋੜੀ ਬਹੁਤ ਵਧੀਆ ਵੀਡੀਓ ਬਣਾਉਂਦੀ ਹੈ। ਪਰ ਜੇ ਅਸੀਂ ਭਰਾਵੋ ਤੁਹਾਡੀ ਫਿਕਰ ਕਰਦੇ ਆਂ, ਤੁਹਾਡੀ ਗੱਲ ਕਰਦੇ ਆਂ, ਪੰਜਾਬ ਦੀ ਗੱਲ ਕਰਦੇ ਆਂ, ਗੁਰੂ ਦੀ ਗੱਲ ਕਰਦੇ ਆਂ, ਗੁਰੂ ਦੇ ਪਹਿਰਾਵੇ ਦੀ ਗੱਲ ਕਰਦੇ ਆਂ, ਤਾਂ ਉੱਥੇ ਸਾਡੇ ਤੇ ਬਹੁਤ ਤਰ੍ਹਾਂ ਦੇ ਕਿੰਤੂ ਪਰੰਤੂ ਹੁੰਦੇ ਨੇ। ਇਹ ਘੜੂਏ ਦੇ ਬਾਹਰਲੇ ਪਾਸੇ ਅੱਡੇ ਦੇ ਉੱਤੇ ਤੁਸੀਂ ਸ਼ਾਮ ਨੂੰ ਦੇਖ ਸਕਦੇ ਹੋ ਵੀ ਗੁਰਦੁਆਰਾ ਸਾਹਿਬ ਦੀ ਮੂਹਰੇ ਹਦੂਦ ਦੇ ਮੂਹਰੇ ਜੋ ਕੁਝ ਉੱਥੇ ਹੁੰਦਾ ਹੈ ਉਹ ਮੈਂ ਤੁਹਾਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਆਪ ਜੀ ਨੂੰ ਸਭ ਪਤਾ ਹੈ। ਇਹ ਜਿਹੜੀਆਂ ਯੂਨੀਵਰਸਿਟੀਆਂ, ਇਹਨਾਂ ਨੇ ਹੱਥ ਇੰਨੇ ਖੁੱਲ੍ਹੇ ਦਿੱਤੇ ਹੋਏ ਆ ਸਟੂਡੈਂਟਾਂ ਨੂੰ, ਬਾਹਰਲੀਆਂ ਸਟੇਟਾਂ ਵਾਲਿਆਂ ਨੂੰ, ਕੋਈ ਪੁੱਛਗਿੱਛ ਨਹੀਂ, ਕੋਈ ਕੁਛ ਨਹੀਂ। ਜੇ ਕੋਈ ਕੱਲ੍ਹ ਨੂੰ ਤੁਹਾਡੇ ਜਵਾਕ ਨਾਲ ਕੋਈ ਹਵੀ ਨਵੀ ਹੋ ਜਾਂਦੀ ਹੈ ਤਾਂ ਯੂਨੀਵਰਸਿਟੀ ਇਹ ਕਹਿੰਦੀ ਹੈ ਜੀ ਅੰਦਰ ਸਾਡੀ ਜ਼ਿੰਮੇਵਾਰੀ ਹੈ, ਬਾਹਰ ਬਾਹਰ ਤੁਸੀਂ ਦੇਖੋ। ਜੇ ਤਾਂ ਹੁਣ ਤੁਸੀਂ ਆਪਣਿਆਂ ਦੀਆਂ, ਆਪਣੇ ਜਵਾਕਾਂ ਦੀਆਂ ਪੱਗਾਂ ਬਾਹਰਲੀਆਂ ਸਟੇਟਾਂ ਵਾਲਿਆਂ ਤੋਂ ਲਹਾਉਣੀਆਂ, ਫਿਰ ਤਾਂ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਨਾ ਮੈਨੂੰ ਕਮੈਂਟ ਕਰਿਓ, ਨਾ ਮੈਨੂੰ ਸ਼ੇਅਰ ਕਰਿਓ। ਪਰ ਮੇਰੀ ਬੇਨਤੀ ਹੈ ਭਰਾਵੋ, ਇੱਦਾਂ ਦੀਆਂ ਵੀਡੀਓ ਮੈਂ ਬਣਾਉਂਦਾ ਰਹੂੰਗਾ। ਜੇ ਮੈਨੂੰ ਦਰਦ ਹੈ ਤਾਂ ਮੈਨੂੰ ਤਕਲੀਫ ਹੈ, ਮੈਂ ਤਾਂ ਇਹ ਚੀਜ਼ਾਂ ਵਾਸਤੇ ਇਹ ਗੱਲਾਂ ਤੁਹਾਡੇ ਮੂਹਰੇ ਅੱਗੇ ਰੱਖਦਾ ਤਾਂ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗੇ ਵੀ ਕਿਸੇ ਨੇ ਤਾਂ ਕੋਈ ਪਹਿਲ ਕੀਤੀ। ਅੰਮ੍ਰਿਤਪਾਲ ਮਹਿਰੋਂ ਨੇ ਉਹ ਵੀਡੀਓ ਬਣਾਈ ਸੀਗੀ, ਕਹਿੰਦਾ ਹੁਣ ਹਰੇਕ ਜਗ੍ਹਾ ਅੰਮ੍ਰਿਤਪਾਲ ਮਹਿਰੋਂ ਨਹੀਂ ਆ ਸਕਦਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸਾਡਾ ਫਰਜ਼ ਬਣਦਾ ਹੈ।
ਪਹਿਲਾਂ ਹੀ ਅਸੀਂ ਆਪਣੀ ਸਿੱਖੀ ਨਾਲੋਂ, ਆਪਣੀ ਬਾਣੀ ਨਾਲੋਂ, ਆਪਣੇ ਬਾਣੇ ਨਾਲੋਂ ਟੁੱਟੇ ਹੋਏ ਐ। ਸੋ ਮੇਰਾ ਵਾਸਤਾ ਭਰਾਵੋ ਹੱਥ ਬੰਨ ਕੇ ਵੀ ਹੁਣ ਤਾਂ ਤੁਸੀਂ ਜਾਗ ਜਾਓ, ਹੁਣ ਤਾਂ ਕੋਈ ਇਦਾਂ ਦਾ ਉਪਰਾਲਾ ਕਰ ਲਓ ਪਿੰਡਾਂ ਵਾਲਿਓ। ਮੈਂ ਨਹੀਂ ਕਹਿੰਦਾ ਵੀ ਪੀਜੀ ਨਾ ਦਓ, ਜੰਮ ਜੰਮ ਦਓ, ਜ਼ਰੂਰ ਦਓ, ਪਰ ਪਹਿਰਾਵੇ ਦਾ ਤਾਂ ਧਿਆਨ ਰੱਖੋ ਨਾ। ਫੇਰ ਜਿੰਨਾ ਨਸ਼ਾ ਇਸ ਏਰੀਏ ਦੇ ਵਿੱਚ ਹੈ, ਮੈਨੂੰ ਲੱਗਦਾ ਤੁਸੀਂ ਚੰਡੀਗੜ੍ਹ ਨੂੰ ਵੀ ਮਾਤ ਕਰ ਗਏ ਆ। ਹੁਣ ਮੈਂ ਇੱਥੇ ਆ ਰਿਹਾ ਸੀਗਾ ਤੇ ਉਧਰੋਂ ਮੈਂ ਦੇਖਿਆ ਤਿੰਨ ਮੁੰਡੇ ਸੀ ਮੋਟਰਸਾਈਕਲ ਤੇ, ਦੋ, ਇੱਕ ਮੁੰਡਾ ਮੋਨਾ ਚਲਾ ਰਿਹਾ ਸੀਗਾ, ਗੱਬੇ ਸਰਦਾਰ ਬੈਠਾ ਸੀ, ਉਹਦੀਆਂ ਅੱਖਾਂ ਬੰਦ ਹੋ ਰਹੀਆਂ ਸੀ। ਉਹਨੂੰ ਪਿੱਛੇ ਵਾਲਾ ਬਾਰ-ਬਾਰ ਠਾਲ ਰਿਹਾ ਸੀਗਾ ਵੀ ਉੱਠ ਓਏ, ਉੱਠ ਉੱਠ, ਅੱਖਾਂ ਖੁੱਲੀਆਂ ਰੱਖ। ਸੋ ਤੁਸੀਂ ਸਮਝ ਸਕਦੇ ਹੋ ਵੀ ਉਹ ਉਹਦੀਆਂ ਅੱਖਾਂ ਕਿਉਂ ਬੰਦ ਹੋ ਰਹੀਆਂ ਸੀ, ਕਿਉਂ ਬੈਠਾ ਸੀ ਉਹ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।